Jyoti Nooran, ਜਿਨ੍ਹਾਂ ਨੇ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਸਤੰਬਰ ਮਹੀਨੇ 'ਚ kunal passi ਫਿਲੌਰ ਵਾਸੀ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ, ਨੇ ਦੋਸ਼ ਲਾਇਆ ਕਿ ਵਿਆਹ ਤੋਂ ਬਾਅਦ ਉਹਨਾਂ ਦੇ ਪਤੀ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗ ਪਿਆ ਸੀ ਤੇ ਨਸ਼ੇ ਕਰਕੇ ਉਹਨਾਂ ਦੀ ਮਾਰਕੁੱਟ ਕੀਤੀ ਜਾਂਦੀ ਸੀ। ਉਹਨਾਂ ਦੇ ਪ੍ਰੋਗਰਾਮ ਜਾਂ ਸ਼ੋਅ ਤੋਂ ਆਉਣ ਵਾਲੇ ਪੈਸੇ ਵੀ ਆਪਣੇ ਕੋਲ ਰੱਖ ਲੈਂਦੇ ਸੀ ਤੇ ਸ਼ੋਅ ਵੀ ਆਪ ਹੀ ਬੁੱਕ ਕਰਕੇ ਪੈਸੇ ਤੈਅ ਕਰਦੇ ਸੀ। ਉਹਨਾਂ ਦੱਸਿਆ ਕਿ ਹੁਣ ਉਹਨਾਂ ਨੂੰ ਉਹਨਾਂ ਦੇ ਪਤੀ ਵੱਲੋਂ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਣ ਲੱਗ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਲਾਈਵ ਆ ਕੇ ਆਪਣੇ ਪਤੀ ਦੇ ਖਿਲਾਫ ਕਾਫੀ ਖੁਲਾਸੇ ਵੀ ਕੀਤੇ ਸੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਲਾਈਵ ਆ ਕੇ ਆਪਣੇ ਪਤੀ ਦੇ ਖਿਲਾਫ ਦੋਸ਼ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਉਧਰ ਹੀ ਇਸ ਤੋਂ ਦੁਖੀ ਹੋ ਕੇ ਅਦਾਲਤ ਵਿੱਚ ਤਲਾਕ ਦਾ ਕੇਸ ਵੀ ਉਹਨਾਂ ਨੇ ਦਾਇਰ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਨੂਰਾਂ ਨੇ ਲਾਈਵ ਆ ਕੇ ਦੱਸਿਆ ਸੀ ਕਿ ਉਹਨਾਂ ਨੂੰ ਉਸਮਾਨ ਦੇ ਨਾਲ ਪਿਆਰ ਹੈ, ਜਿਸ ਨੇ ਜੋ ਕਰਨਾ ਹੈ ਉਹ ਕਰ ਲਓ। ਆਪਣੇ ਪਿਆਰ ਵਾਲੀ ਗੱਲ ਸਵੀਕਾਰ ਕਰਕੇ ਹੁਣ ਉਸਮਾਨ ਦੇ ਨਾਲ ਜੋਤੀ ਨੂਰਾਂ ਲਾਈਵ ਆ ਚੁੱਕੀ ਹੈ, ਜਿੱਥੇ ਉਸਮਾਨ ਵੀ ਉਹਨਾਂ ਤੇ ਪਿਆਰ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਸੀ। ਆਓ ਇਸ ਵੀਡੀਓ ਤੇ ਪਾਉਂਦੇ ਹਾਂ ਨਜ਼ਰ।
ਉਹ ਰੋਟੀ ਰੋਟੀ ਖਵਾਓ ਇਹਨੂੰ, ਮੈਂ ਜੁੱਤੀਆਂ ਤੁਹਾਡੇ ਮਾਰ ਮਾਰਤਾ ਮੈਂ ਕਿਵੇਂ ਮਾੜਾ ਹੋ ਗਿਆ।
ਉਸਤਾਦ ਜੀ ਖਵਾਨੇ ਧੱਕੇ ਨਾਲ ਹੀ, ਖਾਂਦੇ ਹੀ ਨਹੀਂ, ਧੱਕੇ ਨਾਲ ਹੀ ਖਵਾਨੇ।
ਜਿੱਦਣ ਤੁਸੀਂ ਆ ਕਹਿੰਦਾ ਰੱਜ ਕੇ ਰੋਟੀ ਖਾਣੀ ਮੈਂ।
ਕਹਿ ਕਹਿ ਖਵਾਈ ਦੀ ਦੋ ਰੋਟੀਆਂ ਦੋ ਤਿੰਨ।
ਮੈਂ ਤਾਂ ਆਪ ਨਹੀਂ ਮੈਂ ਤਾਂ ਆਪ ਨਹੀਂ ਖਾ ਹੁੰਦੀ।
ਮੈਂ ਕਿਹਾ ਜੇ ਜਿਸ ਦਿਨ ਤੁਸੀਂ ਆ ਕਹਿੰਦਾ ਰੱਜ ਕੇ ਰੋਟੀ ਖਾਣੀ ਹੈ, ਢਾਬਾ ਪੂਰਾ ਇੱਕ ਖਾਲੀ ਕਰ ਦੇਣਾ ਆਪਾਂ ਰੋਟੀਆਂ ਖਾ ਖਾ ਕੇ। ਤੰਦੂਰ ਵਾਲਾ ਭਾਈ ਟਿੱਡੇ, ਤੰਦੂਰ ਵਾਲਾ ਭਾਈ ਸ਼ਦਾਈ ਕਰ ਦੇਣਾ, ਕਹਿੰਦਾ ਲਾਈ ਜਾ ਲਾਈ ਜਾ, ਖਾਈ ਜਾਣੀਆਂ ਅਸੀਂ।
ਦੀਦੀ ਤੁਸੀਂ ਏਦਾਂ ਹੀ ਹੱਸਦੇ ਰਹੋ ਤੇ ਦੋਨੋਂ ਖੁਸ਼ ਹੋ।
ਸਾਰੇ ਭਰਾਵਾਂ ਦਾ ਸਾਥ ਚਾਹੀਦਾ, ਭੈਣਾਂ ਦਾ, ਭਰਾਵਾਂ ਦਾ ਸਾਥ।
ਠੀਕ ਹੈ ਜੀ। ਅਨਮ ਬਸ ਤੁਹਾਡੀਆਂ ਸਾਰੇ ਨੇ ਦੁਆਵਾਂ ਆ। ਦੁੱਖੀ ਤਿੱਖੀ ਪਰ ਰਹਿਣ। ਵਾਹ ਕੀ ਬਾਤ। ਮਾਹੀ ਹਾਏ ਮਾਹੀ, ਬਿਊਟੀਫੁਲ ਜੋਤੀ ਜੋੜੀ ਤੁਹਾਨੂੰ।
ਫਸਟ ਟਾਈਮ ਆਇਆ ਨਾ ਆਪਾਂ ਏਦਾਂ, ਤਾਂ ਕਰਕੇ ਸਾਰੇ ਕਨਫਿਊਜ਼ਨ ਦੇ ਵਿੱਚ ਸੀਗੇ।
ਸੁਣ ਸੁਣ ਗੱਲ ਸੁਣ, ਦੇਖ ਕਹਿੰਦੇ ਬਿਊਟੀਫੁਲ ਜੋੜੀ, ਰੱਬ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ।
ਸਾਰੇ ਸਾਰਿਆਂ ਦੇ ਨਾਲ।
Thank you ਜੀ। ਕੌਣ ਹੈ? ਬੈਨ ਬੇ- ਬੈਨ ਭਾਟੀਆ, ਵਾਹ ਵਾਹ। ਬੀਨ ਭਾਟੀਆ ਕੀ ਹੈ? ਬੀ ਈ ਐਨ ਕੀ ਬਣਦਾ? ਤਾਂ ਅੰਗਰੇਜ਼ੀ ਵੀ ਟੁੱਟੀ ਗਈ ਹੋਈ ਹੈ।
ਆ ਆ ਆ ਆ ਮੇਰੇ ਪੁੱਤ ਨੂੰ ਨਜ਼ਰ ਨਾ ਲੱਗੇ ਕਿਸੇ ਦੇ ਵੀ।
It's Sharma, ਉਹੀ ਉਹੀ
ਮੇਰਾ ਪੁੱਤ ਸਦਾ ਖੁਸ਼ ਰਵੇ। ਜਿਹੜੀਆਂ ਬੁ- ਬੁਰੀਆਂ ਨਜ਼ਰਾਂ ਨਾ ਮੇਰੇ ਪੁੱਤ ਤੇ, ਆਪਾਂ ਜਲਦੀ ਜਲਦੀ ਉਤਾਰ ਦੇਣੀਆਂ, ਕੋਈ ਗੱਲ ਨਹੀਂ, ਠੀਕ ਹੈ?
ਸਹੀ ਹੈ,
ਟੈਨਸ਼ਨ ਲੈਣੀ ਮੇਰੇ ਪੁੱਤ ਨੇ।
ਸਹੀ ਹੈ।
ਐਕਟਿਵ ਰਹਿਣਾ ਤੇ ਖੁਸ਼ ਰਹਿਣਾ ਹਮੇਸ਼ਾ।
ਰਿਸ਼ੀ ਇੱਧਰ ਬੁੱਗਾ ਕਰ ਆਪਦਾ ਸੋਹਣਾ ਜਿਹਾ ਤੇਰੇ ਮੂੰਹ ਤੇ ਵਾਲਾ ਲੀੜ।
ਬੁੱਗਾ ਮੈਂ ਖੁੰਬ ਜੀ, ਆਪਣਾ ਖੁੰਬ ਕਰ ਥੋੜਾ ਜਿਹਾ ਇੱਧਰ।
ਹਾਂਜੀ ਸਾਜੀ।
ਓਏ ਸੱਚ ਮੇਰੀ ਗੱਲ ਸੁਣ ਰਿਸ਼ੀ ਯਾਰ, ਕੀ ਕਰਾਂ ਯਾਰ, ਸਾਰੇ ਪਰੇਸ਼ਾਨ ਬਹੁਤ ਕਰਦੇ, ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਓਏ ਬੂਟਾ ਗਾਲਾਂ ਨਾ ਕੱਢੇ ਤੇ ਕਰੇਗੀ।
ਆਹ ਤੰਗ ਤਾਂ ਇੰਨਾ ਕਰਦੇ, ਬੂਟਾਂ ਬੂਟੇ ਨੂੰ ਗਾਲਾਂ ਹੀ ਕੱਢਣੀਆਂ, ਹੋਰ ਬੂਟੇ ਨੂੰ ਕੀ ਕਹਿਣਾ।
ਠੀਕ ਹੈ।
ਇੱਧਰ ਨੀਂਦ ਬਹੁਤ ਆਉਂਦੀ ਇਹਨੂੰ, ਟੱਕਰਾਂ ਲਵਾਈਆਂ ਅੱਜ, ਟੱਕਰਾਂ ਇਹਦੀਆਂ।
ਸੁੱਤਾ ਨਹੀਂ ਤੂੰ?
ਤੁਹਾਨੂੰ ਤੁਹਾਨੂੰ ਵੀਡੀਓ ਭੇਜਣੀ ਆ ਵੀਡੀਓ, ਤੁਸੀਂ ਅੱਸੀ ਜਣਾ ਦੇਖ ਕੇ ਸੁੱਤਾ ਪਿਆ, ਮੈਂ ਗੱਡੀ ਘੁਮਾਤੀ ਸਿੱਧਾ ਸ਼ੀਸ਼ੇ 'ਚ ਸਿਰ। ਨਹੀਂ ਇਹ ਜਾਗਦਾ ਸੀਗਾ, ਅਸੀਂ ਕੰਮ 'ਚ ਆਏ ਸੀਗੇ, ਕੋਈ ਮਿਲਣਾ ਸੀਗਾ ਕਿਸੇ ਨੂੰ, ਤੇ ਮਿਲ ਕੇ ਮਿਲਣ ਵਾਲੇ ਸੀਗੇ ਤੇ
ਇਹ ਸੁੱਤਾ ਪਿਆ ਰਿਸ਼ੀ। ਕਿਸੇ ਨੇ ਨਾ ਮੈਨੂੰ ਕੋਟਵੜ ਰਿਸ਼ੀ ਇਹ ਵੀ ਕਿਸੇ ਨੇ ਕੋਟਵੜ ਚ ਪੁੱਛਿਆ, ਇਹ ਹੈਗਾ ਆ ਹਨੀ ਸਿੰਘ, ਅੱਛਾ ਨਾਮ ਆ, ਕਹਿੰਦੇ ਇਹ ਇਹ ਨੇ ਤੁਹਾਡੇ?
ਹਾਂਜੀ
ਹਾਂਜੀ ਭਾਈ ਇਹੀ ਨੇ ਸਾਡੇ।
ਅਸੀਂ ਨੇ ਤੁਹਾਡੇ, ਅਸੀਂ ਨੇ ਇਹਨਾਂ ਦੇ ਜੀ।
ਖੁਸ਼ ਰਹੋ, ਸਾਨੂੰ ਏਦਾਂ ਹੀ ਸਾਰੇ ਜਾਣੇ ਪਿਆਰ ਦਿੰਦੇ ਰਹੋ ਤੇ ਅਸੀਂ ਏਦਾਂ ਹੀ ਖੁਸ਼ ਰਹੀਏ। ਅੱਲਾਹ ਪਾਕ ਖੁਸ਼ ਰੱਖੇ। ਜੋਤੀ ਜੀ, ਸ਼ੋਅ ਕਿਤਨੇ ਵਜੇ ਹੈ ਮੈਮ? ਸੱਤ ਸਾਢੇ ਸੱਤ ਵਜੇ ਸਟਾਰਟ ਤੇ ਦਸ ਕਲਾਕ
ਹਾਂ ਸਾਢੇ ਸੱਤ ਵਜੇ ਖਾਣਾ ਖਾ ਲਿਓ। ਖਾਧਾ ਕੋਈ ਫਰੂਟ ਵਗੈਰਾ ਖਾਧਾ ਕਿ ਜੂਸ ਵਗੈਰਾ ਪੀਤਾ ਕੁਛ ਕਿ ਨਹੀਂ?
ਕੀਪ ਸਮਾਈਲਿੰਗ। ਮੈਂ ਹੁਣ ਮੈਂ ਦੱਸਾਂ, ਆ ਆ ਵੇਖੋ ਕਿੰਨਾ ਕੁਛ ਆਇਆ ਹੁਣ ਤੁਹਾਨੂੰ ਕੁਛ
ਤੇ ਖਾਧਾ ਕੀ ਇਹ ਚੋਂ? ਫਿਨਿਸ਼ ਕਰੋ, ਫਿਨਿਸ਼। ਫਿਨਿਸ਼ ਫਿਨਿਸ਼ ਕੀਤਾ ਕੁਛ?
ਦੱਸ ਆ ਵੇ ਚਾਕਲੇਟ ਕੱਖ ਵੀ ਨਹੀਂ ਪਈ
ਓ ਓ ਮਾਈ ਗੋਡ,
ਆ ਤਾਂ ਮੈਂ ਸ਼ੁਰੂ ਕਰੂ ਮਸਾਲੇ ਵਾਲਾ
ਢਿੱਡੇ ਖਾਇਆ ਕਰੋ ਯਾਰ ਪਲੀਜ਼। ਉਹ ਮੇਰੇ ਢਿੱਡੇ ਸਰ
ਮਨ ਨਹੀਂ ਕਰਦਾ ਇਹ। ਹੋਰ ਤਰ੍ਹਾਂ ਹੁੰਦਾ ਇੱਕ ਤਾਂ ਉਹ ਸਿਹਤ ਜੀ ਦਾ ਪਤਾ ਨਹੀਂ ਠੀਕ ਨਹੀਂ।
ਇੱਕ ਹੋਰ ਕੁਛ ਹੋਰ ਕੁਛ ਮੰਗਵਾ ਲਓ ਨਾ, ਹੋਰ ਕੁਛ ਮੰਗਵਾ ਕੇ ਖਾ ਲੈਣਾ ਸੀਗਾ ਜਿਹੜਾ ਮਨ ਕਰਦਾ ਖਾਣ ਨੂੰ ਚੀਜ਼।
ਨਹੀਂ ਹੁਣ ਜਾਣਾ ਅਸੀਂ ਖਾਣਾ ਆ ਸਟ੍ਰਾਬੇਰੀ ਚਾय ਲਾਤੇ।
ਓਏ ਹੋਏ, ਤੇ ਇਹ ਇਹਦੇ ਇਹਦੇ ਦੋ ਚਪੇੜਾਂ ਮਾਰ ਦਿਓ, ਰੱਜ ਜਾਊਗਾ।
ਨਹੀਂ ਤੇ ਮੈਂ ਲੀਡ ਮਾਰਨੀ ਆ, ਆਹ ਟੁੱਟੀ ਪਈ ਪੁੱਤ ਤੇਰੇ ਵੱਜਣੀ।
ਹੋਰ ਸੁਣਾਓ,
ਕੀ ਆ ਸੰਗਰੂਰ ਤੋਂ ਅਸੀਂ। ਹੈਲੋ ਸਿਸਟਰ, ਖੁਸ਼ ਰਿਹਾ ਕਰੋ। ਠੀਕ ਹੈ ਜੀ।
ਭਰਾਵਾਂ ਦਾ ਸਾਥ ਚਾਹੀਦਾ।
ਹਾਏ ਵੀ ਤੈਨੂੰ ਹਾਏ ਹੋ ਗਈ, ਹਾਏ ਨੀ ਕਿੰਨਾ ਸੋਹਣਾ ਹੈ।
ਮੈਨੂੰ ਇਹਨਾਂ ਨੇ ਸੋਹਣਾ ਬਣਾਇਆ।
ਉਹਨਾਂ ਨੇ ਟੈਟੂ ਬਣਾਇਆ, ਤੁਸੀਂ thank you ਤਾਂ ਬੋਲੋ। ਸੋਰੀ ਸੋਰੀ, ਮੈਨੂੰ ਪਤਾ ਨੀ ਲੱਗਾ ਅਭੀ।
ਲੈ ਉਹ ਜਾਣ ਦਿਆ ਕਰੋ ਭਰਾਵਾ।
Thank you ਬਹੁਤ ਬਹੁਤ।
ਲੈ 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 ਲੈ,
ਮੈਂ ਬਾਬਾ ਮੈਨੂੰ ਝਿੜਕਾਂ ਪਵਾਈ ਜਾਂਦਾ।
ਇਹ ਹੈਗੇ ਨੇ ਸੀਰਤ ਬਾਜਵਾ। ਸੌਰੀ ਭਾਜੀ, ਇਹ ਕਿ ਭਰਾ ਆ, ਭੈਣ ਹੀ ਆ, ਸੌਰੀ ਭੈਣੇ। ਉਹਨਾਂ ਨੇ ਟੈਟੂ ਬਣਾਇਆ, ਤੁਸੀਂ thank you ਤਾਂ ਬੋਲੋ।
ਬਸ ਟਿੱਡੇ।
Thank you, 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 thank you. ਏਦਾਂ ਤਾਂ ਮੈਂ ਵੀ ਬਣਾਇਆ, ਇਹਨੇ ਵੀ ਨੀ ਮੈਨੂੰ ਬੋਲਿਆ ਟੈਟੂ।
ਨਹੀਂ, ਆਪਾਂ ਸਰਪ੍ਰਾਈਜ਼ ਦੇਣਾ ਸਾਰਿਆਂ ਨੂੰ ਇੱਕ ਹੋਰ, ਤੁਹਾਨੂੰ ਪਤਾ ਹੀ ਆ, ਜਦੋਂ ਤੁਸੀਂ ਆ ਜਾਓਗੇ ਵਾਪਸ ਟੈਟੂ ਦਾ। ਨਹੀਂ,
ਠੀਕ ਆ। ਚੰਡੀਗੜ੍ਹ ਕਦ ਕਦ ਹਾਜ਼ਰੀ ਲਾਉਣੀ ਜੀ?
ਚੰਡੀਗੜ੍ਹ,
ਵੇਖਦੇ ਹੁਣ ਆ ਕੇ।
ਚੰਡੀਗੜ੍ਹ ਆਪਾਂ ਅਠਾਰਾਂ ਤਰੀਕ ਨੂੰ ਜਾਣਾ।
ਹੂੰ ਓਕੇ। ਵਾਹ ਵਾਹ।
ਤੇਰਾਂ ਤੇਰਾਂ ਨੂੰ ਦਿੱਲੀ, ਚੌਦਾਂ ਨੂੰ ਦਿੱਲੀ।
ਭਾਈ ਮਹਾਰਾਜ keep you blessed. Okay. ਇੱਕ ਨੇ ਕਮੈਂਟ ਕੀਤਾ, ਵਿਸ਼ਾਲ ਭਾਜੀ ਆ ਕੋਈ, ਕਹਿੰਦੇ ਵਾਇਰਲ ਕਰਤਾ ਮੁੰਡਾ। ਉਹ ਤੁਸੀਂ ਗਾਣਾ ਨਹੀਂ ਸੁਣਦੇ ਸੀ ਕਿ ਕਿਹੜਾ ਸੀ? ਲੋਕਾਂ ਦੀਆਂ ਨਜ਼ਰਾਂ 'ਚ ਕੀ ਆ ਗਾਣਾ ਲਾਈ, ਕਿਹੜਾ ਗਾਣਾ ਸੀ ਉਹ?
ਆ ਲੋਕਾਂ ਦੀਆਂ ਨਜ਼ਰਾਂ ਚੜਿਆ ਪਿਆ ਨੀ ਮੁੰਡਾ ਲੋਕਾਂ ਦੀਆਂ। ਲਾਈ ਮਾੜਾ ਜਿਹਾ।
ਲਾਈ, ਕਿਹੜਾ ਸੀ ਗਾਣਾ? ਬਾਬਾ ਤੇਰੇ ਤੇ ਲੱਗਦਾ ਗਾਣਾ।
ਇਹ ਚਲਾ ਦੇ, ਲੈ ਚਲਾ ਦੇ। ਟਿੱਡੇ ਟਿੱਡੇ ਖੁਸ਼ ਰਿਹਾ ਕਰੋ ਮੇਰਾ ਪੁੱਤ, ਠੀਕ ਆ? ਟੈਨਸ਼ਨ ਲੈਣੀ ਮੇਰਾ ਪੁੱਤ। ਆ ਵੇਖੋ ਲਾਇਆ।
ਚੱਲ ਰਿਸ਼ੀ ਗਾ ਓਏ।
ਲਾ ਲਗਾ ਭਾਜੀ। ਉਹੀ ਫੋਨ ਤੇ ਜਿਹੜਾ ਫੋਨ ਤੇ ਆ ਜਾ, ਉਹ ਲਾ ਦੇ।
ਆ ਲੈ ਲੈ ਲੈ, ਅਟੈਚ ਹੀ ਹੈ ਮੇਰੇ।
ਹੋਰ ਸੁਣਾਓ
ਮੇਰਾ ਅਟੈਚ ਹੀ ਹੈ।
ਬਸ ਵਧੀਆ। ਕਹਿੰਦੇ ਗੈਂਗਸਟਰ ਤਾਂ ਲੱਗਦਾ ਨਹੀਂ ਬਾਈ ਕਿਸੇ ਪਾਸੇ ਵੀ ਯਾਰ।
ਭਾਜੀ? ਝੂਠ ਬੋਲਿਆ ਜਾ ਰਿਹਾ ਵਾ, ਚਲੋ
ਇਹ ਵੀਡੀਓ ਬਸ ਬਚ ਨਹੀਂ ਰਿਹਾ ਨਾ ਤਾਂ ਕਰਕੇ।
ਕੋਈ ਗੱਲ ਨਹੀਂ, ਪਰ ਹਮਾਰਾ ਸਾਥ ਚਾਹੀਦਾ ਵਾ। ਏਦਾਂ ਕਿਸੇ ਦੇ ਕਹਿਣਾ ਕੋਈ ਗੈਂਗਸਟਰ ਨਹੀਂ ਬਣ ਜਾਂਦਾ।
ਸਭ ਤੋਂ ਲਾਸਟ, ਸਭ ਤੋਂ।
ਹੈਲੋ ਮੈਡਮ, ਇਹ ਉਹੀ ਨੇ ਜਿਹਦਾ ਨਾਮ ਲਿਆ kunal passi ਨੇ, ਕਿਹਦੀ ਆਈਡੀ ਕਰਕੇ ਸਭ ਪ੍ਰੋਬਲਮ, ਇਹਦੀ ਇਹਦੇ ਕਰਕੇ ਸਭ ਪ੍ਰੋਬਲਮ ਹੋਈ ਹੈ। ਲੇਕਿਨ ਇਹ ਤਾਂ ਏਦਾਂ ਦੇ ਲੱਗਦੇ ਹੀ ਨਹੀਂ ਹੈ। ਤੁਹਾਨੂੰ ਪਤਾ ਹੀ ਹੈ, ਜਿਹੜਾ ਬੰਦਾ ਆਪ ਉਹ ਜਿਹਾ ਕੁਝ ਕਰਦਾ ਹੋਵੇ ਉਹੀ ਹੋ ਜਾਂਦਾ।
ਸਹੀ ਗੱਲ ਆ, ਸਾਰਿਆਂ ਨੂੰ ਹੌਲੀ ਹੌਲੀ ਸਾਰਾ ਕੁਝ ਪਤਾ ਲੱਗ ਜਾਣਾ ਕਿ ਅਸੀਂ ਕੀ ਸੀਗੇ ਤੇ ਕੀ ਕਰ।
ਸਾਡੇ ਦਿਲ 'ਚ ਡਰ ਨਹੀਂ ਨਾ, ਨਾ ਸਾਡੇ ਦਿਲ 'ਚ ਕੋਈ ਏਦਾਂ ਦੀ ਕੋਈ ਗਲਤ ਫਹਿਮੀ ਹੈ।
ਸਹੀ ਗੱਲ ਆ,
ਬਸ ਅਸੀਂ ਕਿਸੇ ਨੂੰ, ਅਸੀਂ ਕਿਸੇ ਦਾ ਪਾਪ ਨਹੀਂ ਕੀਤਾ, ਨਾ ਹੀ ਕਿਸੇ ਨੂੰ ਮਾਰਿਆ।
ਬਿਲਕੁਲ ਸਹੀ ਗੱਲ ਆ,
ਰੱਬ ਨੇ ਵੀ ਮੁਹੱਬਤ ਕੀਤੀ ਹੈ ਤੇ ਤਾਂ ਹੀ ਆਪਾਂ ਰੱਬ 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 ਕਰਦੇ।
ਸਹੀ ਗੱਲ ਆ,
ਮੁਹੱਬਤ ਤਾਂ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ।
ਸਹੀ ਗੱਲ ਆ ਜੀ। ਟੈਨਸ਼ਨ ਨਾ ਲਿਆ ਕਰੋ ਤੁਸੀਂ, ਖੁਸ਼ ਰਹਿਣਾ, ਖੁਸ਼ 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 ਖੁਸ਼।
ਇਹ ਐਵੇਂ ਕੁਝ ਇਹ ਕੁਝ ਜਿਹੇ ਆਪਣੀ ਜ਼ਿੰਦਗੀ ਜਾਏ ਨਾ ਬੋਲੀ ਜਾਂਦੇ।
ਮੇਰਾ ਟਿੱਡਾ ਖੁਸ਼ ਰਵੇ, ਟਿੱਡਾ ਖੁਸ਼ ਰਵੇ, ਟਿੱਡਾ ਖੁਸ਼ ਰਵੇ।
ਕਮਲਜੀਤ ਕੌਰ, ਮੈਨੂੰ ਵੀ ਜਵਾਬ ਦੇ ਦਿਓ, ਅਸੀਂ ਹੈ ਇੰਨੀ ਦੂਰ ਬੈਠੇ ਤੁਹਾਡੇ ਪਿਆਰ ਕਰਕੇ। ਹਾਂਜੀ ਜੀ, ਦੱਸੋ ਜੀ। ਗਾਣਾ ਸੁਣੋ ਗਾਣਾ। ਆਏ
ਬਸ ਬੰਦ ਕਰ ਦਈਏ।
ਹਾਂ, ਕਰ ਦੇ ਬਸ।
ਖੁਸ਼ ਰਹੋ ਯਾਰ, ਖੁਸ਼, ਹਮੇਸ਼ਾ ਖੁਸ਼ ਰਹੋ ਬਸ।
ਤੁਸੀਂ ਬਹੁਤ ਕਿਸਮਤ ਵਾਲੇ ਆ, ਘਰ ਆਇਆ ਕਮਲ। ਕਮਲ ਭਾਜੀ, ਗੱਲ ਦੱਸੋ ਪੂਰੀ, ਸਮਝ ਨਹੀਂ ਆਈ ਕੁਛ। ਅਬ ਵਿੱਚ ਸਪੈਲਿੰਗ ਸਹੀ ਨਹੀਂ ਗਏ। जी, आपकी हंसी से ही चिढ़ जाते होंगे लोग बहुत।
ਪੜਨਾ ਮੜਾ ਪੜਨਾ।
<laughs> वो तो है। ਅੱਛਾ, ਉਹਨਾਂ ਉਹ ਫੇਰ ਮੈਨੂੰ ਕਮੈਂਟ ਆਇਆ, ਉਹਨਾਂ ਨੇ ਟੈਟੂ ਬਣਾਇਆ ਤੇ thank you ਤਾਂ ਬੋਲੋ।
ਉਹ ਬਾਜੀ ਟੋਟ ਹੈ, thank you, thank you, thank you, thank you, thank you.
ਉਹ ਭਰਾਵਾ, thank you.
ਇੱਕ ਹੋਰ ਆ, ਉਹ ਵੀ ਦਿਖਾਉਂਗਾ, ਸਰਪ੍ਰਾਈਜ਼ ਦੇਣਾ।
ਅੱਗੇ ਆ। एक मिनट, अपनी मस्ती में चलता है, कुत्ते भौंकते रहेंगे, चिल करो।
ਸੰਜੇ ਦੱਤ ਲੱਗਦਾ ਭਾਈ।
ਮੈਨੂੰ ਕਹਿਣਾ, ਕਹਿੰਦਾ ਸੰਜੇ ਦੱਤ ਲੱਗਦਾ ਭਾਜੀ।
और आप कैसे हो? यूके टूर कैसा है? सब बढ़िया। ਸੁਣੀ ਸੁਣੀ, ਅਭੀ ਗੱਲ ਸੁਣੀ।
ਹਾਂਜੀ ਹਾਂਜੀ।
ਸਮਾਨ ਬਹੁਤ ਪਿਆਰਾ ਸੋਹਣਾ ਹੈ ਤੁਹਾਡਾ, ਨਾਲ ਸੋਹਣਾ ਲੱਗਦਾ।
ਸਾਚੀ ਲੋਕੀ ਕਹਿੰਦੇ ਸੰਜੇ ਦੱਤ ਲੱਗਦਾ ਪਿਆ
ਹਾਏ ਹਾਏ, ਕੌਣ?
ਭਾਈ।
ਅੱਛਾ, ਵਾਹ ਤੇਰੇ, ਬਹੁਤ ਸੋਹਣੀ, ਬਹੁਤ ਸੋਹਣੀ ਗੱਲ ਕੀਤੀ ਤੂੰ। ਮੂੰਹ ਤੇਰਾ ਹੈ ਨੀ ਜੁੱਤੀਆਂ ਚਾਰ ਚੱਪਲਾਂ ਵਾਲਾ। ਰਿਸ਼ੀ, ਸੱਚ ਮੇਰੀ ਗੱਲ ਸੁਣ ਬਾਬਾ, ਤੈਨੂੰ ਧਮਕੀਆਂ ਆਈਆਂ ਸੀ ਨਾ, ਗੋਲੀਆਂ ਵੱਜਣੀਆਂ ਤੇ।
ਹਾਂਜੀ ਬਾਬਾ ਜੀ। ਸਾਜੀ ਆ ਕੇ ਖੜੇ ਵੀ ਇੱਥੇ ਹੀ ਆ।
ਟੋਲ ਤੋਂ ਲੰਘਣਾ ਉਸਤਾਦ ਜੀ ਆਪਾਂ ਲੁਧਿਆਣੇ ਵਾਲੇ ਤੋਂ,
ਆਹੋ, ਇੱਧਰ ਠਹਿਰ ਤੇ।
ਉੱਥੋਂ ਲੰਘ ਕੇ ਜਾਣਾ ਆਪਾਂ।
ਆ ਵੇਖ, ਇੱਧਰ ਵੇਖੀ, ਮੇਰੀਆਂ ਤਾਂ ਗੋਲੀਆਂ ਵੇਖੀਆਂ ਵੇ ਆ ਐ ਵੱਜਣੀਆਂ।
ਹਾਂਜੀ
ਯਾਦ ਘੁੰਮਦੇ ਮਤਲਬ।
ਉਸਤਾਦ ਜੀ, ਸਾਨੂੰ ਤਾਂ ਬੁਖਾਰ ਬਖੂਰ ਦੀ ਵੀ ਨਹੀਂ ਚੜਦਾ ਸੀ ਤੇ ਪੈਰਾਸੀਟਾਮੋਲ ਵੀ ਨਹੀਂ ਰੱਖੀ ਲਈ, ਤਾਂ ਉਹੀ ਕੱਢ ਕੇ ਮਾਰ ਲੈਂਦੇ।
ਜੋਤੀ ਜੀ, ਇਹ ਲੱਕੀ ਪਰਸਨ ਨੇ। ਵਾਹ ਵਾਹ, ਅਸੀਂ ਦੋਨੇ ਇੱਕ ਦੂਜੇ ਲਈ ਲੱਕੀ ਪਰਸਨ ਨੇ।
ਅਸੀਂ ਗੋਲੀਆਂ ਦੇ ਕੰਮ ਕਰਨੇ ਨਹੀਂ ਕਦੀ। ਅਸੀਂ ਆਪਣੀ ਜਿਹੜੀ ਲਾਈਫ ਆ ਉਹ ਬਸ ਸੈਟਲ ਕਰਨੀ ਆ।
ਹਾਂ।
ਜਿਹੜਾ ਲਾਈਫ ਜਿੰਨਾ ਲੋਸ ਗਿਆ ਨਾ, ਉਹ ਸੈੱਟ ਕਰਨੀ ਆ। ਮੈਂ ਟਿੱਡੇ ਨੂੰ ਹਮੇਸ਼ਾ ਖੁਸ਼ ਰੱਖਣਾ, ਤੇ ਜੇ ਟਿੱਡਾ ਰੋਇਆ, ਟਿੱਡੇ ਨੂੰ ਲਾਈਆਂ ਕਰਨੀਆਂ ਨਿੱਕੀਆਂ ਨਿੱਕੀਆਂ।
Subscribe to One India channel and never miss an update.